ਉਹ ਫੇਰ ਆਈ ਨੀ ਖ਼ਾਬਾਂ ਦੇ ਵਿੱਚ ਤੇ ਪੁੱਛਿਆ, ਕੀ ਮਚਿਆ ਹੈ ਸ਼ੋਰ ਵੇ ਇੱਥੇ? ਦੀਵੇ ਮੋਮਬੱਤੀਆਂ ਮੈਨੂੰ ਬਲਦੇ ਦਿਖਦੇ, ਜਾਪੇ ਇੱਕ ਪੰਛੀ ਆਇਆ ਦਰਿੰਦੇ ਹੱਥ ਹੋਰ ਇੱਥੇ। ਨਰਕ ਵੀ ਮੈਨੂੰ ਸਵਰਗ ਹੁਣ ਜਾਪੇ, ਵੇ ਨਰਕ ਵੀ ਮੈਨੂੰ ਸਵਰਗ ਹੁਣ ਜਾਪੇ, ਜਦ ਦੀ ਵੇਖੀ ਦਰਿੰਦਗੀ ਦੀ ਮੈਂ ਨਸਲ ਸੀ ਉੱਥੇ। ਦਾਨਵ ਵੀ ਮੈਨੂੰ ਚੰਗੇ ਲੱਗਦੇ, ਵੇਖਿਆ ਜਦ ਦਾ ਰੂਪ ਮਰਦ ਦਾ ਅਸਲ ਸੀ ਉੱਥੇ। ਚਾਰ ਮਿਲ ਇੱਕ ਕੁੜੀ ਨੂੰ ਨੋਚਣ, ਵੇ ਚਾਰ ਮਿਲ ਇੱਕ ਕੁੜੀ ਨੂੰ ਨੋਚਣ, ਤੇ ਮਰਦ ਕਹਾਉਣ ਹਿੱਕ ਠੋਕ ਮਰਦ ਵੇ ਇੱਥੇ। ਚੀਕ ਮੇਰੀ ਜੇ ਅਜੇ ਵੀ ਨਾ ਤੇਰੇ ਕੰਨੀਂ ਪਹੁੰਚੀ, ਕੱਲ੍ਹ ਨੂੰ ਹੋਣੀ ਧੀ ਤੇਰੀ ਨੋਚੀ ਥੱਲੇ ਮਰਦ ਦੇ ਇੱਥੇ। ਧਰਨਿਆਂ ਦੇ ਨਾਲ ਕਦ ਪਾਪ ਰੁਕੇ ਨੇ, ਵੇ ਧਰਨਿਆਂ ਦੇ ਨਾਲ ਕਦ ਪਾਪ ਰੁਕੇ ਨੇ, ਮੋਮਬੱਤੀਆਂ ਨਾਲ ਕਦ ਇਨਸਾਫ ਮਿਲੇ ਨੇ। ਹਲਕ ਜਾਵੇ ਜਦ ਕੁੱਤਾ ਇੱਥੇ, ਵੇ ਪਿੱਤਲਾਂ ਨਾਲ ਹੀ ਬਸ ਫਿਰ ਇਨਸਾਫ ਮਿਲੇ ਨੇ, ਵੇ ਪਿੱਤਲਾਂ ਨਾਲ ਹੀ ਬਸ ਇੱਥੇ ਇਨਸਾਫ ਮਿਲੇ ਨੇ। ਰੱਬ ਨਾਲ ਵੀ ਮੈਂ ਕਰ ਸਲਾਹ ਰਹੀ ਹਾਂ, ਜ਼ਖਮ ਵੀ ਆਪਣਾ ਅਜੇ ਤੱਕ ਪਾਲ ਰਹੀ ਹਾਂ। ਕਿੰਨੀਆਂ ਆਈਆਂ ਰੂਹ ਤੇ ਜ਼ਖਮਾਂ ਲੈ ਕੇ, ਵੇ ਇੱਥੇ ਬੈਠੀ ਗਿਣ ਮੈਂ ਹਰ ਸਾਲ ਰਹੀ ਹਾਂ। ਆਗਾਜ਼ ਮੇਰਾ ਤੂੰ ਇੱਕ ਸੁਨੇਹਾ ਲਾ ਦੀਂ, ਵੇ ਆਗਾਜ਼ ਮੇਰਾ ਤੂੰ ਇੱਕ ਸੁਨੇਹਾ ਲਾ ਦੀਂ, ਕਲਮ ਆਪਣੀ ਨਾਲ ਲਿਖ ਕੇ ਪਾ ਦੀਂ, ਭੁੱਖਾ ਤੂੰ ਵੀ ਤਾਂ ਇੱਥੇ ਸ਼ੋਹਰਤ ਦਾ ਸੱਜਣਾ। ਚੱਲ ਫਿਰ ਵੀ ਮਰਦ ਜਾਤ ਨੂੰ ਇਹ ਮੇਰਾ ਖੱਤ ਤੂੰ ਪਾ ਦੀਂ, ਵੇ ਜਾ ਮਰਦ ਜਾਤ ਨੂੰ ਇਹ ਮੇਰਾ ਖੱਤ ਤੂੰ ਪਾ ਦੀਂ।